ਭਾਨਾ ਸਿੱਧੂ ਇੱਕ ਵਾਰ ਫੇਰ ਏਜੰਟਾਂ ਨੂੰ ਸਿੱਧਾ ਹੋਇਆ। ਜੀ ਹਾਂ, ਕੋਟ ਦੁੰਨੇ ਦੇ ਵਿੱਚ ਭਾਨਾ ਸਿੱਧੂ ਦੇ ਘਰ ਦੋ ਕੁੜੀਆਂ ਪਹੁੰਚੀਆਂ ਨੇ, ਜਿਨ੍ਹਾਂ ਨੇ ਕਿਹਾ ਕਿ ਸਾਡੇ ਪੈਸੇ ਏਜੰਟ ਖਾ ਗਏ ਆ ਤੇ ਸਾਡੇ ਨਾਲ ਧੋਖਾ ਕੀਤਾ। ਸਾਨੂੰ ਵਾਅਦਾ ਕੀਤਾ ਸੀ ਕਿ ਤੁਹਾਨੂੰ ਬਾਹਰ ਵਿਦੇਸ਼ ਭੇਜ ਦਿੱਤਾ ਜਾਵੇਗਾ, ਪਰ ਏਜੰਟ ਸਾਡੇ ਲੱਖਾਂ ਰੁਪਏ ਖਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਇਸ ਟਾਈਮ ਤੁਸੀਂ ਦੇਸਾਂ ਵਿਦੇਸਾਂ ਦੇ ਵਿੱਚ ਬੈਠੇ ਜਾਂ ਪੰਜਾਬ ਦੇ ਵਿੱਚ ਬੈਠੇ ਪੂਰੇ ਭੈਣ ਭਰਾ ਇਸ ਮੇਰੀ ਗੱਲ ਨੂੰ ਸੁਣੋਗੇ, ਇਹ ਗੱਲ ਪੂਰੇ ਪੰਜਾਬ ਦੇ ਵਿੱਚ ਜਾਣੀ ਚਾਹੀਦੀ ਹੈ। ਤੁਹਾਨੂੰ ਸਭ ਨੂੰ ਪਤਾ ਹੈ ਕਿ ਇੱਕ ਮੈਂ ਤੁਹਾਡੀ ਤਾਕਤ ਦੇ ਨਾਲ, ਇੱਕ ਤੁਸੀਂ ਮੈਨੂੰ ਤਾਕਤ ਬਖਸ਼ੀ, ਇੱਕ ਮੈਂ ਵੱਡੇ ਮਾਫੀਆ ਦੇ ਨਾਲ ਪੰਗਾ ਲੈਤਾ ਹੋਇਆ, ਉਹ ਤੁਹਾਨੂੰ ਸਭ ਨੂੰ ਪਤਾ ਹੀ ਹੈ। ਮੈਂ ਚਾਹੁੰਦਾ ਕੀ ਹੈ, ਮੇਰੀ ਕੋਸ਼ਿਸ਼ ਕੀ ਹੈ? ਮੇਰੀ ਕੋਸ਼ਿਸ਼ ਇਹ ਹੈ ਕਿ ਮੇਰਾ ਪੰਜਾਬ ਬਚੇ। ਮੇਰਾ ਪੰਜਾਬ ਇਸ ਟਾਈਮ ਬੜਾ ਮਾੜੇ ਸਮੇਂ ਦੇ ਵਿੱਚੋਂ ਲੰਘ ਰਿਹਾ, ਕਿਉਂਕਿ ਪੰਜਾਬ ਦੀ ਜਿਹੜੀ ਜਵਾਨੀ ਹੈ, ਇੱਕ ਪਾਸੇ ਤਾਂ ਜਵਾਨੀ ਜਿਹੜੀ ਪੰਜਾਬ ਦੀ ਲਹਿੰਦੀ ਸਰਕਾਰਾਂ ਨੇ ਨਸ਼ੇ ਦੇ ਵਿੱਚ ਵਾੜਤੀ, ਤੇ ਦੂਜੇ ਪਾਸੇ ਜਿਹੜੀ ਪੰਜਾਬੀ ਰਹਿੰਦੀ ਸੀ, ਜਿਹੜੀ ਜਵਾਨੀ ਰਹਿੰਦੀ ਸੀ, ਉਹ ਵਿਦੇਸ਼ਾਂ ਦੇ ਵਿੱਚ ਚਲੀ ਗਈ। ਸਭ ਤੋਂ ਵੱਧ ਜਿਹੜੀ ਪੰਜਾਬ ਦੇ ਵਿੱਚ ਇਸ ਟਾਈਮ ਹੋੜ ਲੱਗੀ ਹੋਈ ਹੈ, ਵਿਦੇਸ਼ਾਂ ਨੂੰ ਜਾਣ ਦੀ ਲੱਗੀ ਹੋਈ ਹੈ। ਮੈਂ ਚਾਹੁੰਦਾ ਕਿ ਕਿਵੇਂ ਨਾ ਕਿਵੇਂ, ਕਿਸੇ ਨਾ ਕਿਸੇ ਤਰੀਕੇ ਮੇਰੇ ਪੰਜਾਬ ਨੂੰ ਬਚਾਇਆ ਜਾ ਸਕੇ। ਜੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਜਵਾਨੀ ਹੀ ਨਾ ਰਹੀ ਤੇ ਫਿਰ ਪੰਜਾਬ ਵਸੂ ਕਿਹਦੇ ਸਿਰ ਤੇ? ਪੰਜਾਬ ਦੇ ਵਿੱਚ, ਪੰਜਾਬ ਦੀ ਧਰਤੀ ਦੇ ਉੱਪਰ ਕਬਜ਼ਾ ਕਿਹਦਾ ਹੋਊਗਾ? ਪੰਜਾਬ ਸਾਰੇ ਪਾਸਿਓਂ ਤੋਂ ਉੱਜੜ ਜਾਣਾ ਪੰਜਾਬ ਨੇ ਮੁੜ ਕੇ। ਇਸ ਕਰਕੇ ਜਿਹੜਾ ਮੈਂ ਪ੍ਰੋਗਰਾਮ ਦੱਸਦਾ ਵੀ ਜਿਹੜਾ ਇਹ ਮੈਂ ਜਿਹੜੀ ਬੁੱਧਵਾਰ ਨੂੰ, ਯਾਨੀ ਕਿ ਪਰਸੋਂ ਨੂੰ ਮੈਂ ਆਪਣੇ ਪਿੰਡ ਦੇ ਵਿੱਚ ਬੈਠ ਰਿਹਾ ਜਾਂ ਆਪਣੇ ਘਰੇ ਬੈਠੂੰਗਾ, ਜਾ ਕੇ ਸਾਂਝੀ ਜਗ੍ਹਾ ਤੇ ਬੈਠੂੰਗਾ, ਕਿਉਂਕਿ ਇਕੱਠ ਬੜਾ ਹੋ ਜਾਂਦਾ ਹੈ, ਘਰੇ ਬੈਠਣ ਨੂੰ ਥਾਂ ਨਹੀਂ ਰਹਿੰਦਾ, ਜਾਂ ਫਿਰ ਪਿੰਡ ਦੀ ਸਾਂਝੀ ਜਗ੍ਹਾ ਤੇ ਬੈਠੂੰ ਬੁੱਧਵਾਰ ਨੂੰ। ਜਿਹੜਾ ਕਿ ਆਪਾਂ ਮੁੱਦਾ ਚੱਕਿਆ, ਇਹਦੇ ਵਿੱਚ ਤੁਸੀਂ ਸਾਰੇ ਜਾਣੇ ਮੇਰਾ ਤੁਸੀਂ ਸਾਥ ਦਿਓ, ਜਿੰਨੇ ਵੀ ਤੁਸੀਂ ਪੰਜਾਬੀ ਹੋ। ਜੇ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਨੂੰ ਪਿਆਰ ਕਰਦੇ ਹੋ, ਗੁਰੂਆਂ ਪੀਰਾਂ ਦੀ ਧਰਤੀ ਨੂੰ ਪਿਆਰ ਕਰਦੇ ਹੋ, ਤਾਂ ਆਪਾਂ ਜਿਹੜਾ ਇਹ ਪੰਜਾਬ ਨੂੰ ਜਿਹੜਾ ਕਿ ਮਾਫੀਆ ਹੈ, ਦੋ ਤਰ੍ਹਾਂ ਦਾ ਮਾਫੀਆ ਮੈਂ ਪੰਜਾਬ ਦੇ ਵਿੱਚ ਗਿਣਦਾ, ਕਿਉਂਕਿ ਦੋ ਸਮੱਸਿਆਵਾਂ ਇਸ ਟਾਈਮ ਪੰਜਾਬ ਦੀਆਂ ਵੱਡੀਆਂ ਨੇ ਜਵਾਨੀ ਦੀਆਂ, ਖਾਸ ਕਰਕੇ ਜਵਾਨੀ ਦੀਆਂ। ਇੱਕ ਤਾਂ ਜਵਾਨੀ ਦੀ ਨਸ਼ਾ ਤੇ ਦੂਜਾ ਪ੍ਰਵਾਸ। ਆ ਮੇਰੀਆਂ ਧੀਆਂ ਬੈਠੀਆਂ ਨੇ ਮੇਰੇ ਨਾਲ, ਮੇਰੀਆਂ ਭੈਣਾਂ ਬੈਠੀਆਂ ਨੇਗੀਆਂ। ਇਹਨਾਂ ਦੇ ਨਾਲ ਠੱਗੀ, 57 ਲੱਖ ਦੀ ਠੱਗੀ ਹੋਈ ਹੋਈ ਹੈ ਚਾਰ ਕੁੜੀਆਂ ਦੇ ਨਾਲ। ਇੱਧਰ ਬਾਈ ਬੈਠਾ, 16 ਲੱਖ ਦੀ ਠੱਗੀ। ਤੇਰੇ ਨਾਲ ਕਿੰਨੀ ਕਾਕਾ? 1 ਲੱਖ ਰੁਪਏ ਦੀ ਇਹਨਾਂ ਨਾਲ ਠੱਗੀ। ਇਹਦੀ ਇੱਕ ਭੈਣ ਹੈ, ਇਹਦੀ ਇੱਕ ਭਾਬੀ ਹੈ। ਇਹ ਚਾਰ ਚਾਰ ਪਰਿਵਾਰ ਨੇਗੇ, ਇਹ ਚਾਰਾਂ ਪਰਿਵਾਰਾਂ ਦੇ ਨਾਲ 57 ਲੱਖ ਦੀ ਠੱਗੀ ਹੈ। ਇਸ ਕਰਕੇ ਇਹ ਮੈਂ ਪੂਰੀ ਗੱਲ ਇਹ ਲੋਕਾਂ ਦੇ ਅੱਗੇ ਬੁੱਧਵਾਰ ਨੂੰ ਰੱਖੂੰਗਾ ਤੇ ਜਿਹੜੇ ਵੀ ਮੇਰੇ ਕੋਲੇ ਬੁੱਧਵਾਰ ਨੂੰ ਆਉਣਗੇ, ਆਉਣ ਤੋਂ ਪਹਿਲਾਂ ਸਾਰੇ ਕੇਰਾਂ ਥਾਣਿਆਂ ਦੇ ਵਿੱਚ ਐਪਲੀਕੇਸ਼ਨਾਂ ਜ਼ਰੂਰ ਦੇ ਕੇ ਆਇਓ। ਮੈਂ ਦੇਖਦਾ ਵੀ ਜਿਹੜੇ ਏਜੰਟਾਂ ਦੇ, ਜਿਹੜੇ ਇਮੀਗ੍ਰੇਸ਼ਨ ਵਾਲੇ ਨੇ, ਇਹਨਾਂ ਦੇ ਖਿਲਾਫ ਪੁਲਿਸ ਕਿੰਨੀ ਕਾਰਵਾਈ ਕਰਦੀ ਹੈ। ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਮੀਡੀਆ ਦੇ ਵਿੱਚ ਜਲੀਲ ਕਰਾਂਗੇ, ਦਫ਼ਤਰਾਂ ਅੱਗੇ ਵੀ ਜਾਵਾਂਗੇ, ਧਰਨੇ ਵੀ ਲਾਵਾਂਗੇ। ਮੈਂ ਚਾਹੁੰਦਾ ਕਿ ਕਿਸ ਤਰੀਕੇ ਨਾਲ ਮੇਰੇ ਪੰਜਾਬ ਦੀ ਜਵਾਨੀ ਨੂੰ ਬਚਾਇਆ ਜਾ ਸਕੇ ਤੇ ਪੰਜਾਬ ਨੂੰ ਬਚਾਇਆ ਜਾ ਸਕੇ। ਜਿੰਨੇ ਵਿਦੇਸ਼ਾਂ ਦੇ ਵਿੱਚ ਅੱਜ ਤਾਂ ਭਰਾ ਬੈਠੇ ਨੇ ਮੇਰੇ ਭਰਾ, ਉਹ ਵੀ ਇਸ ਏਜੰਟਾਂ ਦੀ ਠੱਗੀ ਦੇ ਮਾਰ ਸ਼ਿਕਾਰ ਹੋ ਕੇ 10-10, 50-50 ਲੱਖ ਰੁਪਇਆ ਲਾ ਕੇ ਗਏ ਨੇ, ਅੱਜ ਤੱਕ ਉਹ ਪੈਸਾ ਆਪਣਾ ਪੂਰਾ ਨਹੀਂ ਕਰ ਸਕੇ। ਵਿਦੇਸ਼ਾਂ ਦੇ ਵਿੱਚ ਸਾਡੇ ਭਰਾ ਚਲੇ ਗਏ। ਅੱਜ ਵਿਦੇਸ਼ਾਂ ਦੇ ਵਿੱਚ ਜੇ ਗੱਲ ਚੱਲੀ ਹੈ ਰਿਵਰਸ ਮਾਈਗ੍ਰੇਸ਼ਨ ਦੇ ਵਿੱਚ, ਚਲੋ ਯਾਰ ਆਪਾਂ ਆਪਣੇ ਵਾਪਸ ਚੱਲੀਏ ਆਪਣੇ ਪੰਜਾਬ ਨੂੰ। ਇਹ 1.5 ਸਾਲ ਤੋਂ ਮੈਂ ਲਗਾਤਾਰ ਜਿਹੜਾ ਆਵਾਜ਼ ਉਠਾਉਂਦੇ ਨੂੰ ਹੋ ਗਿਆ ਕਿ ਆਪਾਂ ਕਿਵੇਂ ਆਪਣੇ ਪੰਜਾਬ ਨੂੰ ਬਚਾਈਏ। ਪੰਜਾਬ ਬਰਬਾਦ ਕਰਤਾ ਇਹਨਾਂ ਲੀਡਰਾਂ ਨੇ।
ਅੱਜ ਤੱਕ ਮੈਂ ਇਹ ਗੱਲ ਪੁੱਛਣਾ ਚਾਹੁੰਦਾ ਮੈਂ ਪੰਜਾਬ ਦੇ ਲੋਕਾਂ ਨੂੰ, ਕਿਸੇ ਪੋਲੀਟੀਕਲ ਬੰਦੇ ਨੇ, ਕਿਸੇ ਰਾਜਨੀਤਿਕ ਬੰਦੇ ਨੇ ਮੁੱਦਾ ਨਹੀਂ ਉਠਾਇਆ ਕਿ ਪ੍ਰਵਾਸ ਕਿੱਡੀ ਵੱਡੀ ਸਮੱਸਿਆ ਹੈ ਤੇ 50,000 ਏਜੰਟ ਪੰਜਾਬ ਦੇ ਵਿੱਚ ਹੋ ਗਿਆ। ਪੰਜਾਬ ਦੇ ਲੋਕੋ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਐਂ ਕਰੋ, ਦਿੱਲੀ ਚਲੇ ਜਾਓ, ਤੁਸੀਂ ਕਲਕੱਤਾ ਚਲੇ ਜਾਓ, ਤੁਸੀਂ ਬੰਗਲੌਰ ਚਲੇ ਜਾਓ, ਤੁਸੀਂ ਜਿਹੜੀਆਂ ਮਰਜ਼ੀ ਸਟੇਟਾਂ ਦੇ ਵਿੱਚ ਚਲੇ ਜਾਓ, ਤੁਹਾਨੂੰ ਇੰਨੇ ਏਜੰਟ ਕਿਤੇ ਨਹੀਂ ਮਿਲਣੇ। ਤੁਹਾਨੂੰ ਇਮੀਗ੍ਰੇਸ਼ਨ, ਆਈਲੈਟਸ ਕਿਸੇ ਸਟੇਟ ਦੇ ਵਿੱਚ ਨਹੀਂ ਮਿਲਣੇ। ਇਕੱਲੇ ਪੰਜਾਬ ਦੇ ਵਿੱਚ ਹੀ ਇੰਨੇ ਕਿਉਂ ਨੇਗੇ? ਅੱਜ ਪਿੰਡ-ਪਿੰਡ ਦੇ ਵਿੱਚ ਆਈਲੈਟਸ ਸੈਂਟਰ ਖੁੱਲ੍ਹ ਗਿਆ, ਅੱਜ ਪਿੰਡ-ਪਿੰਡ ਦੇ ਵਿੱਚ ਇਮੀਗ੍ਰੇਸ਼ਨ ਸੈਂਟਰ ਖੁੱਲ੍ਹ ਗਿਆ। ਇਹ ਪੰਜਾਬ ਦੇ ਲੋਕੋ, ਇਸ ਕਰਕੇ ਤਕੜੇ ਹੋ ਕੇ ਲੜਾਈ ਲੜੋ, ਨਹੀਂ ਤਾਂ ਤੁਹਾਡਾ ਪੰਜਾਬ ਆਉਣ ਵਾਲੇ ਸਮੇਂ ਦੇ ਵਿੱਚ ਬਿਲਕੁਲ ਬਰਬਾਦ ਹੋ ਜਾਣਾ। ਅੱਜ ਤੁਹਾਡੇ ਪੰਜਾਬ ਦੇ ਨੌਜਵਾਨ ਕਿਵੇਂ ਜੇਲ੍ਹਾਂ ਦੇ ਵਿੱਚ ਫਸੇ ਪਏ ਨੇ, ਕਿਵੇਂ ਕੈਨੇਡਾ ਦੀਆਂ ਧਰਤੀਆਂ ਤੇ ਰੁਲ ਰਹੇ ਨੇ, ਕਿਵੇਂ ਦੇਖ ਲਓ ਯੂਰਪ ਦੇ ਵਿੱਚ ਤੁਹਾਡੇ ਨੌਜਵਾਨ ਰੁਲ ਰਹੇ ਨੇਗੇ। ਮੇਰੇ ਵੀਰੋ, ਮੇਰੇ ਭਰਾਵੋ, ਆਪਣੀ ਅਕਲ ਨੂੰ ਹੱਥ ਮਾਰੋ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਆਪਾਂ ਮਰਨਾ ਨਾ, ਆਪਣੀ ਅਰਥੀ ਨੂੰ ਮੋਢਾ ਲਾਉਣ ਵਾਲਾ ਤੁਹਾਨੂੰ ਕੋਈ ਨੌਜਵਾਨ ਨਹੀਂ ਥਿਆਉਣਾ ਜੇ ਆਹ ਡਟ ਕੇ ਲੜਾਈ ਨਾ ਲੜੇ। ਆਹ ਧੀਆਂ ਬੈਠੇ ਨੇ, ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਤੁਹਾਡੀ ਮੈਂ ਗੱਲਬਾਤ ਮੀਡੀਆ ਦੇ ਵਿੱਚ ਲਿਆ, ਮੈਂ ਕਹਿੰਦੀ ਬਾਈ ਕੋਈ ਚੱਕਰ ਨਹੀਂ। ਇਹੋ ਜਿਹੀਆਂ ਕੁੜੀਆਂ ਮੈਨੂੰ ਬਹੁਤ, ਇਹੋ ਜਿਹੇ ਬਹੁਤ ਘੱਟ ਲੋਕ ਹੁੰਦੇ ਨੇ ਕਿ ਜਿਹੜੇ ਮੇਰੇ ਨਾਲ ਸਾਹਮਣੇ ਆ ਕੇ ਆਵਾਜ਼ ਉਠਾਉਂਦੇ ਨੇ। ਪਰ ਉਸ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ, ਬੁੱਧਵਾਰ ਨੂੰ ਇੱਕ ਕਚਹਿਰੀ ਦੇ ਵਿੱਚ ਹੋਰ ਵੀ ਗੱਲ ਹੋਊਗੀ, ਮੈਂ ਹਿੱਕ ਠੋਕ ਕੇ ਵਜਾ ਕੇ ਗੱਲ ਕਹੂੰਗਾ, ਕੋਈ ਬੰਦਾ, ਕੋਈ ਵੀ ਆਪਣਾ ਜਿਹੜਾ ਏਜੰਟ ਆ, ਉਹ ਆ ਕੇ ਕਹਦੇ ਕਿਸੇ ਨੇ ਭਾਨੇ ਤੋਂ 5 ਰੁਪਏ ਲੈਤੇ ਹੋਣ, ਉੱਥੇ ਕਚਹਿਰੀ ਦੇ ਵਿੱਚ ਹਾਜ਼ਰ ਹੋਊਂਗਾ ਜੇ ਮੈਂ ਐਡਾ ਵੱਡਾ ਮਾਫੀਆ ਦੇ ਨਾਲ ਮੱਥਾ ਲਾਇਆ। ਕੋਈ ਜੇ ਕਿਤੇ ਪੈਸੇ ਦਵਾਏ ਹੋਣ, ਉਹ ਬੰਦਾ ਕਹਦੇ ਵੀ ਮੈਥੋਂ ਭਾਨੇ ਨੇ 5 ਰੁਪਏ ਲੈਤੇ ਨੇਗੇ, ਉੱਥੇ ਉਸ ਟਾਈਮ ਦੇ ਵਿੱਚ ਮੂੰਹ ਕਾਲਾ ਕਰ ਦੂੰ। ਸੋਸ਼ਲ ਮੀਡੀਆ ਤੇ ਇੱਥੇ ਬੋਲਣ ਵਾਲੇ ਬਹੁਤ ਨੇ, ਮੈਨੂੰ ਇਸ ਚੀਜ਼ ਦੀ ਕੋਈ ਪਰਵਾਹ ਨਹੀਂ। ਹਾਥੀ ਜਦੋਂ ਲੰਘਦਾ ਕੁੱਤੇ ਭੌਂਕਦੇ ਨੇ, ਮੈਨੂੰ ਕੁੱਤਿਆਂ ਦੀ ਕੋਈ ਪਰਵਾਹ ਨਹੀਂ ਹੈਗੀ। ਇਸ ਕਰਕੇ ਅੱਜ ਜੇ ਸਾਬਤ ਕਰਤਾ ਲੋਕਾਂ ਨੇ, ਲੋਕਾਂ ਨੇ ਮੇਰੇ ਜੁੰਮੇ ਕਰਜ਼ਾ ਚੜ੍ਹਾਤਾ 2 ਲੱਖ ਦਾ ਇਕੱਠ ਪਿੰਡ ਦੇ ਵਿੱਚ ਇਕੱਠ ਕਰਕੇ। ਇਹ ਦੁਨੀਆ ਨੇ ਪੂਰੀ ਨੇ ਦੇਖਿਆ ਕਿ ਭਾਨਾ ਸਿੱਧੂ ਤੇਰੇ ਨਾਲ ਖੜ੍ਹੇ ਆ। ਮੇਰਾ ਵੀ ਹੱਕ ਬਣਦਾ ਕਿ ਮੈਂ ਡਟ ਕੇ ਲੋਕਾਂ ਦੇ ਹੱਕਾਂ ਦੀ ਗੱਲ ਕਰਾਂ ਤੇ ਡਟ ਕੇ ਪੰਜਾਬ ਦੀ ਗੱਲ ਕਰਾਂ। ਸਰਕਾਰਾਂ ਝੁਕਾਤੀਆਂ, ਸਰਕਾਰਾਂ ਦੇ ਮੂੰਹ ਮੋੜ ਤੇ ਮੇਰੇ ਪਿੱਛੇ ਲੋਕਾਂ ਨੇ। ਇਸ ਕਰਕੇ ਮੇਰੇ ਜੁੰਮੇ ਤੁਸੀਂ ਕਰਜ਼ਾ ਚੜ੍ਹਾਇਆ, ਲੋਕੋ ਫਿਕਰ ਨਾ ਕਰੋ, ਮੈਂ ਪੰਜਾਬ ਨੂੰ ਬਚਾਉਣ ਲਈ ਹਰ ਹਾਲਤ, ਜਿੰਨੀ ਵੀ ਲੜਾਈ ਹੈ ਮੇਰੀ, ਆਖਰੀ ਸਾਹ ਤੱਕ ਮੇਰੀ ਇਹ ਲੜਾਈ ਜਾਰੀ ਰਹੂਗੀ। ਇਸ ਕਰਕੇ ਬੁੱਧਵਾਰ ਨੂੰ ਤੁਸੀਂ ਸਾਰੇ ਜਾਣੇ ਜਿੰਨੇ ਵੀ ਮੇਰੇ ਕੋਲੇ ਆਓਗੇ, ਮੈਨੂੰ ਕਿਉਂਕਿ ਵਾਰ-ਵਾਰ ਜਦੋਂ ਮੈਨੂੰ ਇਹਨਾਂ ਨੇ ਇੰਟਰੋਗੇਸ਼ਨ ਕਰਿਆ, ਪੁਲਿਸ ਨੇ ਮੈਨੂੰ ਕੁੱਟਿਆ, ਮੈਨੂੰ ਵਾਰ-ਵਾਰ ਇਹ ਗੱਲ ਕਹਿੰਦੇ ਰਹੇ ਵੀ ਤੂੰ ਕੌਣ ਹੁੰਨਾ, ਤੂੰ ਕੌਣ ਹੁੰਦਾ ਲੋਕਾਂ ਦੇ ਪੈਸੇ ਵਾਪਸ ਦਵਾਉਣ ਵਾਲਾ? ਇੱਕ ਡੀਐਸਪੀ ਸੀ ਮੋਹਾਲੀ ਦਾ, ਮੈਨੂੰ ਕਹਿੰਦਾ ਤੇਰੇ ਕੋਲੇ ਕੀ ਪਾਵਰ ਆ, ਤੇਰੇ ਕੋਲੇ ਕੀ ਤਾਕਤ ਹੈ, ਦੱਸ ਤੂੰ, ਤੇਰੇ ਕੋਲੇ ਕੀ ਅਹੁਦਾ, ਤੂੰ ਕੌਣ ਹੈ? ਇਸ ਕਰਕੇ ਮੈਂ ਉਹਨਾਂ ਨੂੰ, ਇਹਨਾਂ ਨੂੰ ਵੀ, ਇਹਨਾਂ ਦੇ ਵੀ ਜਿਹੜੇ ਸ਼ੱਕ ਕੱਢ ਲਈਏ, ਉਸ ਜਿਹੜਾ ਜਿੰਨੇ ਵੀ ਪੁਲਿਸ ਪ੍ਰਸ਼ਾਸਨ ਨੇ, ਇਹਨਾਂ ਦੇ ਕੋਲੇ ਜਾ ਕੇ ਐਪਲੀਕੇਸ਼ਨ ਇੱਕ ਵਾਰੀ ਦਿਓ। ਇਹਨਾਂ ਨੇ ਕੰਮ ਦਾ ਤੁਹਾਡਾ ਡੱਕਾ ਨਹੀਂ ਕਰਨਾ, ਕੰਮ ਤਾਂ ਆਪਾਂ ਹੀ ਕਰਾਂਗੇ, ਆਪਣੀ ਹਿੱਕ ਦੇ ਦਮ ਤੇ ਆਪਾਂ ਕੰਮ ਕਰਾਂਗੇ। ਇਸ ਕਰਕੇ ਬੁੱਧਵਾਰ ਨੂੰ ਆਪਣਾ ਵੱਡਾ ਇਕੱਠ ਪਿੰਡ ਕੋਟਦੁੰਨੇ ਦੇ ਵਿੱਚ ਆਪਾਂ ਰੱਖਿਆ ਹੈ। ਜਿਨ੍ਹਾਂ ਜਿਨ੍ਹਾਂ ਦੀ ਤੁਸੀਂ ਪੀੜਤ ਹੋ, ਇਹ ਜਿਹੜੀ ਇਹ ਪੈਸੇ ਤੁਹਾਡੇ ਲੱਗ ਗਏ, ਤੁਹਾਡੇ ਕਰੋੜਾਂ ਰੁਪਏ ਠੱਗੀਆਂ ਵੱਜ ਗਈਆਂ, ਤੁਸੀਂ ਪੀੜਤ ਹੋ, ਤੁਸੀਂ ਬੁੱਧਵਾਰ ਨੂੰ ਪਹੁੰਚਿਓ, ਐਪਲੀਕੇਸ਼ਨਾਂ ਦੇ ਕੇ ਪਹੁੰਚਿਓ। ਤੇ ਨਾਲ ਮੈਂ ਜਿਹੜੇ ਵੀ ਕੋਈ ਚੰਗਾ ਮੀਡੀਆ ਵਾਲੇ ਨੇਗੇ, ਚੰਗੇ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਨੇਗੇ, ਉਹ ਮੀਡੀਆ ਇੱਕ ਬਹੁਤ ਵੱਡੀ ਗੱਲਬਾਤ ਹੈ, ਇਹਨਾਂ ਦੀ ਆਵਾਜ਼ ਬਣੀਏ। ਆਓ ਤੁਸੀਂ ਆ ਕੇ ਬੁੱਧਵਾਰ ਨੂੰ ਸਾਰੇ ਜਾਣੇ ਇੱਥੇ ਤੁਸੀਂ ਸਾਥ ਦਿਓ ਜਿਹੜੇ ਵੀ ਇਹਨਾਂ ਲੋਕਾਂ ਦੀ ਆਵਾਜ਼ ਉਠਾ ਸਕਦੇ ਹੋ। ਆਪਾਂ ਇਹ ਪੰਜਾਬ ਨੂੰ ਕਿਵੇਂ ਇਸ ਸਮੱਸਿਆ ਤੋਂ ਬਾਹਰ ਕੱਢਣਾ ਤੇ ਕਿਵੇਂ ਜਿਹੜਾ ਆਪਾਂ ਪੰਜਾਬ ਦੀ ਜਵਾਨੀ ਨੂੰ ਬਚਾਉਣਾ। ਨਹੀਂ ਤਾਂ ਤੁਹਾਨੂੰ ਪੰਜਾਬੀਓ ਜੇ ਅੱਜ ਨਾ ਉੱਠ ਕੇ ਲੜੇ ਇਸ ਮਾਫੀਆ ਦੇ ਨਾਲ, ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇਹ ਦੇਖ ਲਿਓ, ਤੁਹਾਡਾ ਪੰਜਾਬ ਆ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰਚਨਾ ਕੀਤੀ ਹੋਵੇ, ਜਿੱਥੇ ਖਾਲਸਾ ਪੰਥ ਸਜਾਇਆ ਹੋਵੇ, ਜਿੱਥੇ ਚੱਪੇ ਚੱਪੇ ਤੇ ਖੂਨ ਡੁੱਲ੍ਹਿਆ ਹੋਵੇ ਧਰਤੀ ਦੇ ਉੱਪਰ, ਤੁਹਾਡੀ ਉਹ ਧਰਤੀ ਆਉਣ ਵਾਲੇ ਸਮੇਂ ਦੇ ਵਿੱਚ ਹੋਰਾਂ ਨੇ ਹੀ ਕਬਜ਼ਾ ਕਰ ਲੈਣਾ। ਤੁਹਾਡੀ ਧਰਤੀ ਦੇ ਉੱਪਰ ਪੰਜਾਬੀ ਨਹੀਂ ਰਹਿਣੇ, ਪੰਜਾਬ ਦੇ ਨੌਜਵਾਨ ਨਹੀਂ ਰਹਿਣੇ, ਜੇ ਉੱਠ ਕੇ ਅੱਜ ਵੀ ਇਹ ਮਾਫੀਆ ਦੇ ਨਾਲ ਨਾ ਲੜੇ। ਇਸ ਕਰਕੇ ਮੈਂ ਇਸ ਮਾਫੀਆ ਦੀ ਜਿੰਨਾ ਵੀ ਕੋਸ਼ਿਸ਼ ਕਰੂੰਗਾ ਕਿ ਇਸ ਮਾਫੀਆ ਦੀ ਮੈਂ ਜੜ ਪੱਟ ਕੇ ਹਟਾਂ। 50-50 ਲੱਖ ਦੀਆਂ ਠੱਗੀਆਂ, 20-20 ਲੱਖ ਦੀਆਂ ਠੱਗੀਆਂ, 10-10 ਲੱਖ ਦੀਆਂ ਠੱਗੀਆਂ। ਆ ਮੇਰੇ ਧੀਆਂ ਬੈਠੀਆਂ ਨੇ, ਮੇਰੀਆਂ ਭੈਣਾਂ ਬੈਠੀਆਂ ਨੇ ਨਾਲ ਇਹਨਾਂ ਦਾ। ਮੈਂ ਜਦੋਂ ਗੱਲਬਾਤ ਸੁਣੀ, ਅੱਖਾਂ ਦੇ ਵਿੱਚੋਂ ਹੰਝੂ ਆਉਂਦੇ ਨੇਗੇ ਕਿ ਬਾਈ ਹੁਣ ਸਾਡੇ ਕੋਲ ਤਾਂ ਹੁਣ ਕੋਈ ਰਾਹ ਹੀ ਨਹੀਂ ਬਚਿਆ, ਅਸੀਂ ਹੁਣ ਕਿੱਧਰ ਨੂੰ ਜਾਵਾਂਗੇ। ਹੁਣ ਗੱਲ ਕਰ ਰਹੀ ਸੀ ਭੈਣ, ਕਹਿੰਦੀ ਵੀ ਮੈਨੂੰ ਬਾਈ ਨਹੀਂ ਪਤਾ ਹੁਣ ਇਹ ਤੋਂ ਬਾਅਦ ਚ ਵਿਆਹ ਦੇਣਾ। ਗੱਲ ਸੁਣ ਲਓ ਮੇਰੇ ਜਿੰਨੇ ਵੀ ਤੁਸੀਂ ਮੇਰੇ ਧੀਓ ਨੌਜਵਾਨ, ਤੁਹਾਡੇ ਨਾਲ ਇੱਕ ਵਾਰੀ ਠੱਗੀ ਹੋ ਗਈ, ਤੁਸੀਂ ਕੋਸ਼ਿਸ਼ ਕਰੋ, ਤੇਰੀ 23 ਸਾਲ ਦੀ।
ਭਾਨਾ ਸਿੱਧੂ ਇੱਕ ਵਾਰ ਫੇਰ ਮੈਦਾਨ ਵਿੱਚ ਉਤਰ ਆਇਆ ਤੇ ਉਸ ਦਾ ਕਹਿਣਾ ਹੈ ਕਿ ਹੁਣ ਜਿੰਨੇ ਵੀ ਪੰਜਾਬ ਦੇ ਏਜੰਟ ਨੇ, ਮੈਂ ਉਹਨਾਂ ਨੂੰ ਚੇਤਾਵਨੀ ਦਿੰਦਾ ਕਿ ਜਿਹੜੇ ਲੋਕਾਂ ਦੇ ਪੈਸੇ ਖਾਂਦੇ ਨੇ ਉਹ ਮੋੜ ਦਿੱਤੇ ਜਾਣ, ਨਹੀਂ ਤਾਂ ਹੁਣ ਇੱਕ ਵੱਡਾ ਸੰਘਰਸ਼ ਵਿੱਢਿਆ ਜਾਵੇਗਾ ਤੇ ਇਹਨਾਂ ਏਜੰਟਾਂ ਤੇ ਕਾਰਵਾਈ ਹੋਵੇਗੀ ਤੇ ਇਹਨਾਂ ਦਾ ਪਰਦਾ ਫਾਸ਼ ਕੀਤਾ ਜਾਵੇਗਾ।